ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਥੋੜਾ ਜਿਹਾ ਤਰਸ ਕਰਿਓ ਸਟੇਜ 'ਤੇ ਇਕਾਗਰਤਾ ਬਹਾਲ ਕਰਿਏ ਆਪ ਸਾਰੇ 2-4 ਮਿੰਟ ਉਸ ਮਹਾਨ ਸ਼ਹੀਦ ਜਿਨਨੇ ਗੁਰੂ ਨੂੰ ਆਪਾ ਸਮਰਪਣ ਕੀਤਾ ਫਰਕਾ ਜੀ ਨਹੀਂ ਆ। ਵੀ ਉਹਨਾਂ ਰੂਹਾਂ ਨੇ ਆਪਸ ਸਮਰਪਣ ਕੀਤਾ ਸੀ ਤੇ ਅਸੀਂ ਆਪਾਂ ਹੀ ਅੱਗੇ ਰਖ ਲਿਆ ਖੋ ਸਤਨਾਮ ਸ੍ਰੀ। ਜਿੰਨੀ ਕਿ ਮੇਰੀ ਉਮਰ ਤੁਸੀਂ ਮੇਰੇ ਤੋਂ ਸੁਲਝੇ ਬੈਠੇ ਆ। ਇੱਕੋ ਚੀਜ਼ ਦੁਨੀਆਦਾਰੀ ਵੇਖ ਕੇ ਸਮਝ ਆਉਂਦੀ ਹੈ ਕਿ ਪ੍ਰਾਤਨ ਸਿੱਖਾਂ ਨੇ ਗੁਰੂ ਨੂੰ ਆਪਸ ਸਮਰਪਣ ਕਰਤਾ। ਤੇ ਅੱਜ ਦੇ ਸਿੱਖਾਂ ਦੇ ਅੰਦਰ ਆਪਾਂ ਪ੍ਰਦਰਸ਼ਨੀ ਰਹਗੀ ਹਉ ਮੇ ਰਹਗੀ ਆ ਜਿੰਨਾ ਚਿਰ ਹਉ ਮੇ ਨਹੀਂ ਜਾਂਦੀ ਉਹਨਾਂ ਚਿਰ ਕੋਸ਼ ਵੀ ਨਹੀਂ ਬਣਦਾ ਜੇ ਮਹਾਰਾਜੀ ਬਾਣੀ ਵੀ ਕਹਿੰਦੀ ਗੱਲੀ ਜੋਗ ਨਾ ਹੋਈ ਕੱਲੀਆਂ ਗੱਲਾਂ ਬਾਤਾਂ ਨਹੀਂ ਗੁਰਮਖੋ ਹੁਣੇ ਬਾਬਾ ਰਾਜਾ ਰਾਜ ਸਿੰਘ ਵੀ ਇਹੀ ਗੱਲ ਕਰਗੇ ਛੋਟੇ ਸ਼ਬਦਾਂ ਚ ਕੇ ਸਭ ਤੋਂ ਪਹਿਲਾਂ ਤੇ ਬਾਣੀ ਦੇ ਧਾਰ ਨਹੀਂ ਹੋਈਏ ਸਾਨੂੰ ਪਤਾ ਤੇ ਹੋਵੇ ਗੁਰਬਾਣੀ ਦੇ ਅਰਥ ਕੀ ਹੈ ਨੇਤ ਨੇਮ ਕੀ ਹੈ ਸਿੱਖੀ ਕੀ ਹੈ ਬਾਅਦ ਵਿੱਚ ਆਪਾਂ ਇਹ ਜੋ ਹਕੂਮਤ ਦੀ ਜੰਗ ਉਹਦੇ ਵੱਲ ਚੱਲਣਾ ਕਰਿਓ ਕਿਰਪਾ ਮੇਰੀਆਂ ਭੈਣਾ ਵੀਰ ਸਾਰੇ ਜੁੜਿਓ ਵਾਹਿਗੁਰੂ ਗੱਜ ਕੇ ਵਾਹਿਗੁਰੂ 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 वाहि वाहि वागुरु ਵਾਹਿਗੁਰੂ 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 ਸਤਗੁਰੂ ਤਰਸ ਕਰ ਕਿਉਂਕਿ ਮਾਰੇ ਦੇ ਜਿਹੜੇ ਤੁਹਾਡੇ ਚੋਂ ਪਾਵਨਾ ਵਾਲੇ ਸਿੱਖ ਬੈਠੇ ਨਾ ਜਿਨ੍ਹਾਂ ਕੋ ਵਿਦਿਆ ਹੋ ਤੇ ਮਾਰੇ ਦੇ ਹੁਕਮਨਾਮਿਆਂ ਹਰ ਜਸ ਕਰਤੇ ਬਾਤ ਚਲਾਵੇ ਗੋਬਿੰਦ ਸਿੰਘ ਧੱਕੇ ਜਮ ਖਾਵੇ ਵੀ ਜਿੱਥੇ ਹਰ ਜਸ ਕੀਰਤਨ ਹੋ ਰਿਹਾ ਹੋਵੇ ਨਾ ਉੱਥੇ ਦੂਜੀਆਂ ਬਾਤਾਂ ਕੋਈ ਅਹਿਮੀਅਤ ਨਹੀਂ ਰੱਖਦੀਆਂ ਸਿਰਫ ਉੱਥੇ ਸਮਾਗਮ ਅੰਦਰ ਗੁਰੂ ਦੀ ਗੱਲ ਚੱਲ ਰਹੀ ਹੋਵੇ ਤੇ ਸਮਾਗਤੀ ਉੱਤੇ ਸ਼ੁਕਰਾਨਾ ਹੋਣਾ ਚਾਹੀਦਾ ਜਿਹੜਾ ਧੰਵਾਦ ਕਰਨਾ ਸੋ ਮੈਂ ਜਿੱਥੇ ਰਾਗੀ ਸਿੰਘ ਸਟੇਜ ਛੱਡ ਕੇ ਗਏ ਉੱਥੋਂ ਹੀ ਆਪ ਜੀ ਨੇ ਤੁਸਾਂ ਸਾਥ ਦਿੱਤਾ ਹੈ ਕਿਉਂਕਿ ਹੁਣ ਨਾ ਕੋਈ ਸੁਣਨ ਵਾਲਾ ਤੇ ਨਾ ਸਮਝਣ ਵਾਲਾ ਸਾਰੇ ਆਪ ਕੋ ਆਪਣੇ ਆਪਾ ਘੋੜੇ ਭਜਾਈ ਫਿਰਦੇ ਆਪ ਕੋ ਸਤਨਾ ਮੈਂ ਕਿੰਨਾ ਮੈਂ ਵੱਡਾ ਹੋ ਜਾ ਤੁਸੀਂ ਕਿੰਨੇ ਤੁਸੀਂ ਵੱਡੇ ਹੋ ਜੋ ਪਰ ਜਿਨ੍ਹਾਂ ਦੀ ਤਸਵੀਰ ਪਿੱਛੇ ਲੱਗੀ ਜਦੋਂ ਉਹਨਾਂ ਦਾ ਜੀਵਨ ਪੜੀਦਾ ਵੀਰ ਜੀ ਸ਼ਬਦ ਪੜ ਕੇ ਗਏ ਇਸ਼ਕ ਮੌਲਾ ਮਰਦ ਦਾ ਮੌਲਾ ਖੁਨਦ ਕਿ ਰੱਬ ਦੇ ਪਿਆਰ ਦੇ ਅੰਦਰ ਜਿਹੜਾ ਰੱਬ ਨੂੰ ਇਸ਼ਕ ਕਰਦਾ ਹੈ ਉਹਦੀਆਂ ਨੌ ਨਿਸ਼ਾਨੀਆਂ ਨੇ ਬੜੇ ਪ੍ਰੇਮ ਵਿੱਚ ਕਿਸੇ ਵਿਦਵਾਨ ਨੇ ਲਿਖਿਆ ਆਸ਼ਕਾਨਾ ਨੋ ਨਿਸ਼ਾਨੀ ਐ ਕਿਸਰ ਜਿੰਨਾਂ ਦੀ ਯਾਦ ਚ ਅੱਜ ਬੈਠੇ ਆ ਕਿਤੇ ਜੀਵਨ ਵੇਖਿਓ ਮੈਕਾ ਮਾਰਦਾ ਸੀ ਉਹਨਾਂ ਦਾ ਇੰਨੀ ਬੰਦਗੀ ਜਿੰਨਾਂ ਜਿਹੜੇ ਆਪਣੇ ਜੀਵਨ ਚ ਬੰਦਗੀ ਨਹੀਂ ਆਉਂਦੀ ਆ ਪਾ ਗੰਦਗੀ ਦਾ ਖਹਿੜਾ ਨਹੀਂ ਛੱਡਣਾ ਉਹਨਾਂ ਜਿਹੜੇ ਅਗਲੇ ਬੁਰਕੀਆਂ ਪਾਉਂਦੇ ਰਹਿਣਗੇ ਤੇ ਅਸੀਂ ਵਿਕਦੇ ਰਵਾਂਗੇ ਸਾਡੇ ਮੁੱਲ ਲੱਗਦੇ ਰਹਿਣਗੇ ਕੌਮ ਧੱਕੇ ਖਾਂਦੀ ਰਹੇਗੀ ਕਿਉਂਕਿ ਆਪਾਂ ਰੋਜ਼ ਪੜਦੇ ਜੋਤ ਤੋਂ ਪ੍ਰੇਮ ਖੇਲਣ ਕਾ ਚਾਉ ਸਿਰਤਰ ਤਲੀ ਹੁਣ ਕੌਣ ਤਲੀ ਤੇ ਤਰਦਾ ਮੈਂ ਕਹਿੰਦਾ ਤੁਸੀਂ ਮਰਜੋ ਤੁਸੀਂ ਗਾਹ ਉਹਨਾਂ ਨੂੰ ਕਹਿਣਾ ਤੁਸੀਂ ਮਰਜੋ ਉਹਨਾਂ ਐਨੂੰ ਕਹਿ ਦੇਣਾ ਉੱਥੇ ਉੱਥੇ ਘੁੰਮ ਕੇ ਆਖੋ ਸਤਨਾਮ ਗੱਲ ਸਾਰੀ ਇੱਥੇ ਘਟਿਗੀ ਪਈ ਐ ਜਿੱਡੀ ਵੱਡੀ ਇਬਾਦਤ ਓਡੀ ਵੱਡੀ ਸ਼ਹਾਦਤ ਹਾਫਸ ਆਪਣੇ ਪੁੱਤਰ ਨੂੰ ਕਹਿੰਦਾ ਪੁੱਤ ਨੌ ਨਿਸ਼ਾਨੀਆਂ ਨੇ ਰੱਬ ਨੂੰ ਇਸ਼ਕ ਕਰਨ ਵਾਲੇ ਪੀਰ ਬਦਰੂਦੀਨ ਪੀਰ ਬੁੱਧੂ ਸ਼ਾਹ ਜਿੰਨਾ ਕਮਾਈ ਵਾਲੀਆਂ ਰੂਹਾਂ ਦੇ ਅੰਦਰ ਕੀ ਆਹੇ ਸਰਦੋ ਹਮੇਸ਼ਾ ਚੌਂਕੜਾ ਮਾਰ ਕੇ ਪਿਆਰੇ ਦੀ ਯਾਦ ਵਿੱਚ ਇਕਾਂਤ ਵਿੱਚ 20 25 25 ਘੰਟੇ ਬੈਠ ਰਹਿਣਾ ਆਖੋ ਸਤਨਾਮ ਖੇਡ ਸਾਰੀ ਬੰਦਗੀ ਦੀ ਆ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਜਦੋਂ ਆਪਾਂ ਸੱਚ ਦੇ ਧਾਰ ਨਹੀਂ ਹੋਵਾਂਗੇ ਸੱਚ ਦੇ ਨਾਲ ਜੁੜਾਂਗੇ ਤੇ ਸੰਤੋਖ ਦਾ ਜਨਮ ਆਪੇ ਹੋ ਜਾਣਾ ਹੈ ਜਦੋਂ ਬੰਦਾ ਸੰਤੋਖੀ ਹੋ ਗਿਆ ਤੇ ਫਿਰ ਦੁਹਰਾ ਸੱਚ ਹੋ ਜਾਣਾ ਰਾਜ ਕਰੇਗਾ ਬੋਲੋ ਜੀ ਰਾਜ ਕਰੇਗਾ ਜਿਹੜਾ ਰੱਜਿਆ ਹੋਇਆ ਉਹਨੂੰ ਕਹਿੰਦੇ ਰਾਜਾ ਤੇ ਜਿਹੜਾ ਖਾਲਸਾ ਹੈ ਇਹ ਸ਼ੁੱਧ ਹੈ ਇਹਦੇ ਕੱਲੇ ਕੱਲੇ ਕਕਾਰ ਕੰਗੇ ਦੇ ਵਿੱਚੋਂ ਕੜੇ ਦੇ ਵਿੱਚੋਂ ਕਸ਼ਹਰੇ ਦੇ ਵਿੱਚੋਂ ਕਿਰਪਾਨ ਦੇ ਵਿੱਚੋਂ ਕੇਸਾਂ ਦੇ ਵਿੱਚੋਂ ਮੁਹੱਬਤ ਦੀ ਖੁਸ਼ਬੂ ਆਉਂਦੀ ਹੈ ਪਰ ਅੱਜ ਕਿੱਥੇ ਹੈ ਅੱਜ ਵਖਾਵਾ ਹੈ 100 ਚੋਂ 90% ਨੂੰ ਪੱਤਰਕਾਰ ਪੁੱਛ ਲੈ ਬਾਣੀ ਦੀ ਡੈਫੀਨੇਸ਼ਨ ਕੰਗੇ ਕੜੇ ਕਸ਼ਹਰੇ ਦੀ ਨਹੀਂ ਆਉਂਦੀ ਆਖੋ ਸਤਨਾਮਾ ਨਹੀਂ ਆਉਂਦੀ ਪਰ ਇਹੋ ਜਾਂ ਵੜਦਾਂਗੇ ਹੀ ਮਾਰ ਕੇ ਉਹ ਕਹਿੰਦਾ ਚੰਗਾ ਭਰਾ ਮੇਰੇ ਮਹਿਬੂਬ ਨੇ ਨੌ ਨਿਸ਼ਾਨੀਆਂ ਦੱਸੀਆਂ ਪਹਿਲੀ ਆਹੇ ਸਰਦੋ ਰੰਗ ਜਰਦੋ ਬੰਦਗੀ ਕਰ ਕਰਕੇ ਰੰਗ ਜਿਹੜਾ ਪੀਲਾ ਪੈ ਜਾਣਾ ਐਨੀ ਕਮਾਈ ਆਹੇ ਸਰਦੋ ਰੰਗ ਜਰਦੋ ਚਸ਼ਮਤਰ ਅੱਖਾਂ ਦੇ ਵਿੱਚੋਂ ਪਾਣੀ ਦੇ ਤਰਮਕੇ ਡਿੱਗਣੇ ਸ਼ੁਰੂ ਹੋ ਜਾਣੇ ਗੱਜ ਕੇ ਆਖੋ ਸਤਨਾਮ ਸ੍ਰੀ ਹੋ ਸਕਦਾ ਤੁਹਾਡੇ ਚ ਕੋਈ ਭੈਣ ਵੀਰ ਬੈਠਾ ਹੋਵੇ ਇਸ ਅਵਸਥਾ ਦਾ ਮਾਲਕ ਹੋਵੇ ਜਿੰਨੂੰ ਆਪਣੇ ਪਿਆਰੇ ਦੀਆਂ ਬਾਤਾਂ ਨਾਲ ਆਪਣੇ ਮਹਿਬੂਬ ਦੇ ਕਿਸੇ ਨਾਲ ਪਿਆਰ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਕੰਮ ਗੁਫਤ ਨੂੰ ਬਹੁਤ ਘੱਟ ਬੋਲਦੇ ਨੇ ਰੱਬ ਦੇ ਪਿਆਰੇ ਗੱਜ ਕੇ ਕਹਦੋ ਸਤਨਾਮ ਕੰਮ ਗੁਫਤ ਨੂੰ ਖਾਂਦੇ ਵੀ ਬਹੁਤ ਘੱਟ ਨੇ ਜਿੰਨੀ ਕੁ ਲੋੜ ਕਿਤੇ ਇਸ਼ਕ ਕਰਨਾ ਸੌਖਾ ਹੈ ਭਾਈ ਸਹਿਮਣਾ ਸ਼ਬਦ ਪੜਿਆ ਸਾਰੀ ਸੰਗਤ ਝੂਟੇ ਲੈ ਰਹੀ ਅਸੀਂ ਵੀ ਆਨੰਦ ਮਾਣਿਆ ਤੇ ਮੇਰੀ ਡਿਊਟੀ ਬਾਪੂ ਨੇ ਲਾਈ ਵਖਿਆਨ ਦੀ ਵੀ ਇਹ ਇਸ਼ਕ ਕਿਹੜਾ ਵਾ ਜਿਹਦੀ ਗੱਲ ਉਹ ਗਾ ਕੇ ਗਿਆ ਆਪਾਂ ਤਪਲਾ ਸੁਣਿਆ ਵਾਜਾ ਸੁਣਿਆ ਸਾਜ਼ ਤਾਲ ਸੁਣੇ ਤੇ ਆਪਾਂ ਝੂਮੇ ਉਹ ਕਹਿੰਦੇ ਚਸ਼ਮ ਤਰ ਪਿਆਰੇ ਦੇ ਪਿਆਰ ਚ ਗੜੂੰਦ ਹੋ ਕੇ ਬੈਠ ਜਾਣਾ ਦੁਨੀਆ ਭੁੱਲ ਜਾਣੀ ਬੁੱਲਿਆ ਰੱਬ ਦਾ ਕੀ ਪਾਉਣਾ ਇਧਰੋਂ ਫਟਣਾ ਇਧਰ ਲਾਉਣਾ ਆਓ ਸਾਰੇ ਪੜੀਏ ਕੁੜੀਓ ਜੀ ਬੋਲੇ ਕੋਈ ਆਣ ਮਿਲਾਵੇ ਕੋਈ ਆਣ ਮਿਲਾਵੇ ਕੋਈ ਮਿਲਾਵੇ ਪੜੋ ਬਣੀ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਮਰਵਾਇ ਕੋਈ ਆਣ ਮਿਲਾਵੇ ਕੋਈ ਆਣ ਮਿਲਾਵੇ ਕੋਈ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਮੇਰਾ ਹੋ ਤਿਸ ਪਹਿ ਆਪ ਵਿਚਾਈ ਹੋ ਤਿਸ ਪਹਿ ਆਪ ਵਿਚਾਈ ਹੋ ਵਾਹਿਗੁਰੂ ਆਪ ਵਿਚਾਈ ਕਹਿੰਦੇ ਆਪਣਾ ਆਪ ਕੁਰਬਾਨ ਦਵੇਂਗਾ ਮਲਾਦੀਏ ਤੈਨੂੰ ਕੀ ਦਵੇਂਗਾ ਕੱਲਾ ਰੁਮਾਲਾ ਨਹੀਂ ਮੱਥਾ ਨਹੀਂ ਦੋ ਚਾਰ ਮਿੰਟ ਗੁਰੂ ਕੋ ਬਹਿ ਕੇ ਨਹੀਂ ਗੁਰੂ ਮੰਗਦਾ ਸਿਰ ਦੇ ਸਕਦਾ ਕੋਈ ਤੇ ਆ ਜੇ ਇੱਧਰ ਉਹ ਹੋਣਾ ਨਹੀਂ ਕਿਸੇ ਕੋ ਸਾਰੇ ਇੱਕ ਦੂਜੇ ਦਾ ਸਿਰ ਦਵਾਉਣ ਨੂੰ ਫਿਰਦੇ ਗੱਜ ਕੇ ਕਹਿ ਦੋ ਸਤਨਾਮ ਵਾਹਿਗੁਰੂ ਵੀ ਤੁਸੀਂ ਮਰ ਜਿਓ ਤੇ ਮੈਂ ਮਗਰੋਂ ਸਾਰਾ ਕੁਝ ਸੰਭਾਲਾਂ ਕਹਿੰਦੇ ਨਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਓ ਬੋਲੋ ਜੀ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਓ ਪਰ ਵਿਚਲੀ ਗੱਲ ਕੀ ਜਿਹੜਾ ਝੰਡੇ 'ਚ ਡੰਡਾ ਉਹ ਮੈਨੂੰ ਫੜਾ ਦੇਊਗਾ ਜਿਕੇ ਆਖੂ ਸਤਨਾਮ ਹੋ ਮੈਂ ਜਿੰਨਾ ਚਿਰ ਨਿਕਲਦੀ ਨਹੀਂ ਕੁਛ ਨਹੀਂ ਹੋਣਾ ਉਹ ਪਿਆਰ ਦੀ ਬਾਤ ਪਾ ਕੇ ਚਰਨਾਬ ਜੀ ਦੇ ਝਾੜੀਏ ਨੋਂ ਨਿਸ਼ਾਨੀਆਂ ਨੇ ਪੀਰ ਬੁੱਧੂ ਸਾਹ ਦੇ ਅੰਦਰ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਮਾਲਾ ਫਿਰਦੀ ਹੈ ਹਰ ਵੇਲੇ ਅੱਲਾ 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 ਕਈ ਕਈ ਘੰਟੇ ਆਪਾਂ ਤੇ ਆਪਣਾ ਨਿਤਨੇਮ ਵੀ ਨਹੀਂ ਕਰਦੇ 2 ਘੰਟੇ ਦਾ ਆਖੋ ਸਤਨਾਮ ਬਾਪੂ ਕੋਲੇ ਬੈਠਾ ਵੇਖ ਲਿਆ ਗੁਰੂ ਗ੍ਰੰਥ ਸਾਹਿਬ ਹੱਥ ਦੇ ਹੁਣੇ ਵੀ ਕਰਨ ਕੀਦੇ ਸਾਰੇ ਆਪੋ ਆਪਣੀ ਹੋਮੇ ਚੱਕੀ ਫਿਰ ਰਹੇ ਗੁਰੂ ਸਾਹਿਬ ਜੀ ਦ੍ਰਿਸ਼ਟੀ ਦਇਆ ਕਰ ਦੇਣ ਕਿਤੇ ਬਖਸ਼ਿਸ਼ਾਂ ਮਾਰੇ ਦੀਆਂ ਐਵੇਂ ਨਹੀਂ ਸੀ ਮਿਲਦੀਆਂ ਅੱਜ ਮਾਫ ਕਰਿਓ ਸਿਰ ਪਾਉ ਆਪਾਂ ਬੜਾ ਸਸਤਾ ਕਰਤਾ ਜੀ ਪਹਿਲੇ ਇਤਿਹਾਸ ਵਿੱਚ ਸਰਪਾਉ ਕਿਤਾ ਕਿੰਨੂ ਮਿਲਦਾ ਸੀ ਜਿਨੇ ਬਹੁਤ ਵੱਡੀ ਕੌਮ ਚ ਪੰਥ ਚ ਬਖਸ਼ਿਸ਼ ਜਿਹੜੀ ਆਪਣੇ ਵੱਲੋਂ ਗੁਰੂ ਦੀ ਦਿੱਤੀ ਹੋਈ ਚੋ ਕੁਰਬਾਨ ਕੀਤੀ ਹੈ ਜਿਨ੍ਹਾਂ ਚ ਭਾਈ ਮਰਦਾਨਾ ਜੀ 52 ਸਾਲ ਕੀਰਤਨ ਕੀਤਾ ਸਰਪਾਉ ਵੇਲਿਆ ਬੋਲੋ ਵਾਹਿਗੁਰੂ ਦੂਸਰਾ ਬਾਬਾ ਬੁੱਢਾ ਸਾਹਿਬ ਜੀ ਨੇ 113 ਸਾਲ ਟੋਕਰੀ ਢੋਈ ਸਰਪਾਉ ਮਿਲਿਆ ਬੋਲੋ ਵਾਹਿਗੁਰੂ ਜਿੰਨਾ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਆਪ ਨਿਵਾਜਿਆ ਬੋਲੋ ਪਿਆਰਿਓ ਭਾਈ ਮਣੀ ਸਿੰਘ ਸਾਹਿਬ ਗੁਰੂ ਘਰ ਦੀ ਗ੍ਰੰਥੀ ਬੰਦ-ਬੰਦ ਕੱਟ ਕੇ ਟੋਕਰੇ ਭਰੇ ਬੋਲੋ ਸਰੂਪਾ ਮਿਲਿਆ ਬਾਬਾ ਜੀਵ ਸਿੰਘ ਸਾਹਿਬ ਜੀ ਨੂੰ ਤਲੀ ਤੇ ਸਿਰ ਰੱਖ ਕੇ ਕਹਿੰਦੇ ਧੰਨ ਗੁਰੂ ਰਾਮਦਾਸ ਜਿੰਨਾ ਚਿਰ ਤੇਰਾ ਘਰ ਆਜ਼ਾਦ ਨਹੀਂ ਹੁੰਦਾ ਉਹਨਾਂ ਚਿਰ ਮੈਂ ਸ਼ਹੀਦ ਨਹੀਂ ਹੋਵਾਂਗਾ ਕਿੱਡਾ ਪਰਮ ਨੇ ਉਹ ਤੁਰੇ ਸੀ ਉਹਨਾਂ ਮਿਥ ਲਿਆ ਸੀ ਪੰਡਾ ਅਰਦਾਸ ਕਰਕੇ ਔਰ ਚਿੱਠੀਆਂ ਭੇਜਤੀਆਂ ਵੀ ਆਜੋ ਅਸੀਂ ਚੱਲਿਆਂ ਮਰਨ ਆਜੋ ਚੱਲੀਏ ਉਹਨਾਂ ਨੇ ਇਹ ਨਹੀਂ ਸੀ ਕਿ ਆ ਵੀ ਆਜੋ ਅਹੀਂ ਬੈਨ ਲੱਗੇ ਆਖੋ ਸਤਨਾਮ ਤੁਸੀਂ ਜਵਾਬ ਦਿਓ ਪੜੇ ਲਿਖੇ ਪ੍ਰਾਤਨ ਇਤਿਹਾਸ ਪੜ ਕੇ ਵੇਖ ਲਓ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ ਵੀ ਸਹਿਬਜ਼ਾਦਿਆਂ ਦੇ ਖੂਨ ਦਾ ਆਪਣੇ ਇਨਸਾਫ ਲੈਣਾ ਏ ਤੇ ਛੜਕ ਕੇ ਬਹਿ ਜਾਓ ਤੁਸੀਂ ਪੜੇ ਲਿਖੇ ਬੈਠੇ ਹੋ ਕਦੇ ਗੌਰ ਕੀਤਾ ਇਤਿਹਾਸ ਨੇ ਕਦੇ ਉਹਨਾਂ ਨੇ ਆਖਿਆ ਸੀ ਵੀ ਆਜੋ ਇੱਥੇ ਇੱਕ ਬੈਕ ਕਿਤਰ ਨਾਲ ਲਾਈਏ ਉਹ ਬੜਾ ਮਾੜਾ ਹੋਇਆ ਸਹਿਬਜ਼ਾ ਦੇ ਨੀਆਂ ਚ ਚੰਤੇ ਇੱਥੇ ਕੋਈ ਨਹੀਂ ਇੱਥੇ ਤੇ ਜਾ ਆ ਪੈਣੀ ਤੇ ਜਾ ਗਾ ਘਾ ਕਹਨੇ ਇੱਥੇ ਸਿੱਧੀ ਗੱਲ ਹੈ ਜਦੋਂ ਬਾਪੂ ਦੇ ਤਖਤ ਨੂੰ ਢਾਤਾ ਪਤਾ ਲੱਗਾ ਬਾਬਾ ਦੀਪ ਸਿੰਘ ਨੂੰ ਉਦੋਂ ਮੋਬਾਈਲ ਨਹੀਂ ਹੈ ਆ ਟੈਕਨੋਲੋਜੀ ਨਹੀਂ ਸੀ ਇੱਕ ਸਿੱਖ ਗੁਰੂ ਕੀ ਫੌਜ ਲਾੜ ਲਈ ਨਿਹੰਗ ਸਿੰਘ ਪਹੁੰਚੀ ਜਾ ਕੇ ਆਖਿਆ ਬਾਬਾ ਤੂੰ ਮਾਲਾ ਫੇਰੰਦਿਆਂ ਕੋਥੀਆਂ ਲਿਖ ਕੇ ਲੰਗਰ ਵਰਤੌਂਦਿਆਂ ਬਾਪੂ ਦਾ ਤਖਤ ਟਹਿ ਗਿਆ ਕੋ ਸਤਨਾ ਉਹਨਾਂ ਨੇ ਫਿਰ ਕੀ ਚਿੱਠੀ ਲਿਖੀ ਮਾਝੇ ਮਾਲਵੇ ਦਵਾਬੇ ਨੂੰ ਕਹਿੰਦੇ ਜੋਤ ਪ੍ਰੇਮ ਖੇਲਣ ਕਾ ਸਿਰ ਤਰ ਕਲੀ ਟੱਕਰ ਲਈ ਜਾਊਗੀ ਅਬਦਾਲੀ ਦੀ ਫੌਜ ਨਾਲ ਤਰੀਕ ਦੇਤੀ ਖਾਲਸਿਆਂ ਨੂੰ ਖੱਫਣ ਪੈਣ ਕੇ ਆਪਣੇ ਉਤੇ ਬਾਬਾ ਦੀਪ ਸਿੰਘ ਨੇ ਚੁੰਕਾਰ ਅਜਹਮਾ ਹイール ਤੇ ਦਰ ਗੁਜਸਤ ਸ਼ੇਰ ਗੁਰੂ ਗੋਬਿੰਦ ਸਿੰਘ ਜੀ ਦਾ ਹਲਾਲ ਅਸਤ ਬੁਰਤਨ ਬਾਸ਼ਮਸ਼ੀਰ ਦਸਤ ਇਹ ਅਰਦਾਸਾਂ ਸੋਧ ਕੇ ਸਾਬੋ ਕੀ ਤਲਵੰਡੀ ਤੋਂ ਲੈ ਕੇ ਮਰਦਾਂ ਨੂੰ ਨਾਲ ਤੇ ਬਾਪੂ ਦੇ ਦਰ ਨੂੰ ਚਾਲੇ ਪਾ ਦਿੱਤੇ ਤੇ ਦੁਸ਼ਮਣ ਦਲ ਕਹਿੰਦਾ ਮੁਠੀ ਪਰ ਖਾਲਸਾ ਕੀ ਵਿਗਾੜੇਗਾ ਪਰ ਉਹਨਾਂ ਜੋਧਿਆ ਨੇ ਖਫਣ ਪਾਲਿਆ ਸੀ ਖਫਣ ਪਾ ਕੇ ਚਾਲੇ ਪਾ ਕੇ ਕੋਈ ਪੜ ਰਿਆ ਸੀ ਜੋਤੋਂ ਪ੍ਰੇਮ ਖੇਲਣ ਕਾ ਚਾਉ ਕੋਈ ਪੜ ਰਿਆ ਸੀ ਸੂਰਾ ਸੋ ਪਹਿਚਾਨੀਐ ਜੋ ਲਰੈ ਪੁਰਜਾ ਪੁਰਜਾ ਘਟ ਮਰੇ ਉਹਨਾਂ ਤਰੀਕ ਮਿੱਥੀ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਚਿੱਠੀ ਲੈ ਕੇ ਆਖਿਆ ਵੀ ਦੱਸ ਕਿੱਥੇ ਮਿਲ ਨਹੀਂ ਕਿਹੜਾ ਮદાન ਚੁਣ ਨਹੀਂ ਤੇਰਨਾ ਦੋ ਹੱਥ ਕਰਨੇ ਐ ਇਹ ਸਾਡੇ ਇਤਿਹਾਸ ਹੀ ਅੱਜ ਕੱਖਾਂ ਤੋਂ ਹੋਲੇ ਆ ਸਮਝ ਨਹੀਂ ਆਉਂਦੀ ਬਾਪੂ ਲਾਗੇ ਬੈਠਾ ਗੁਰੂ ਗ੍ਰੰਥ ਸਾਹਿਬ ਸਭ ਕੁਝ ਵੇਖਦੇ ਸਭ ਨੂੰ ਪਤਾ ਦੁਨੀਆਦਾਰੀ ਦਾ ਉਹ ਬਹੁਤ ਬਖਸ਼ਿਸ਼ ਦਾ ਗਿਆਨਾ ਹੈ ਵੀ ਦੁਨੀਆ ਚ ਬਣਨ ਕੀ ਦਿਆ ਇਸ ਵੇਲੇ ਸੋ ਮੈਂ ਬਚਨ ਕਰ ਰਿਹਾ ਸੀ ਇਸ਼ਕ ਮੌਲਾ ਮਰਦੂਰਾ ਮੌਲਾ ਗੁਨਧ ਪੀਰ ਬਦਰੂ ਬਖਸ਼ਿਸ਼ ਦੇ ਖਜ਼ਾਨੇ ਜਿਨ੍ਹਾਂ ਨੂੰ ਨੋਂ ਨਿਸ਼ਾਨੀਆਂ ਮਿਲੀਆਂ ਆਹੇ ਸਰਦੋ ਰੰਗ ਜਰਦੋ ਜਸ਼ਮਤਰ ਕੰਮ ਗੁਫਤਨੋ ਬਹੁਤ ਘੱਟ ਬੋਲਣਾ ਕੰਮ ਖੁਰਦਨੋ ਬਹੁਤ ਘੱਟ ਖਾਣਾ ਖਰਾਬੇ ਹਰਾਮ ਕੋਈ ਅੱਧਾ ਘੰਟਾ ਇੱਕ ਘੰਟਾ ਨੀਂਦ ਲੈਣੀ ਅੱਖੋ ਸਤਨਾਮ ਸ੍ਰੀ ਆਪਣੇ ਜਿਦੇ ਇੱਕ ਗੁਣਵਣੀ ਤੇ ਗੱਲਾਂ ਉਹਨਾਂ ਦੀਆਂ ਕਰਦਾ ਕੇ ਕਹਿੰਦੇ ਇੰਤਜਾਰੀ ਬੇਕਲਾਰੀ ਦਸਤੇ ਸਰ ਕਿਸੇ ਦੀ ਉਡੀਕ ਵਿੱਚ ਰਹਿਣਾ ਕਿਸੇ ਦਾ ਇੰਤਜ਼ਾਰ ਕਰਨਾ ਆਪਣਾ ਸਿਰ ਫੜ ਕੇ ਕਈ ਕਈ ਘੰਟੇ ਨੀਵਾ ਬੈਠਾ ਰਹਿਣਾ ਜਦੋਂ ਕਿਤੇ ਸਮਾਂ ਬਣਿਆ ਇਤਿਹਾਸ ਪੜ੍ਹ ਕੇ ਵੇਖਿਓ ਗੁਰੂ ਸਾਹਿਬ ਜੀ ਨੂੰ ਸਭ ਤੋਂ ਪਹਿਲੀ ਵਾਰੀ ਕਾਜੀ ਰੁਕਮਦੀਨ ਨੇ ਮੁਹੱਬਤ ਮੰਗੀ ਝੋਲੀ ਕਰਕੇ ਸੱਚੀ ਇਹਨਾਂ ਮੁਸਲਮਾਨਾਂ ਦਾ ਬੜਾ ਡੂੰਘਾ ਰਿਸ਼ਤਾ ਏ ਸਤਿਗੁਰੂ ਜਦੋਂ ਦੁਨੀਆਂ ਦੇ ਅੰਦਰ ਰਟਨ ਕਰਦੇ 사ਉਦੀ ਅਰਬ ਦਾ ਸ਼ਹਿਰ ਮੱਕਾ ਤੇ ਮੱਕੇ ਚ ਪੈਂਦਾ ਕਾਬਾ ਉਥੇ ਮੇਰੇ ਹਜ਼ੂਰ ਗਏ ਉਦਣ ਹੀ ਇਹ ਗੱਲ ਸਮਝਾ ਦਿੱਤੀ ਸੀ ਆਸਾ ਹੱਥ ਕਿਤਾਬ ਕਸ਼ ਨੀਲ ਵਸਤਰ ਧਾਰੇ ਬਨਵਾਰੀ ਬਾਬਾ ਫਿਰ ਮੱਕੇ ਗਿਆ ਉਥੇ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਹੱਥ ਚ ਡਾਂਗ ਕਾ ਤੋਂ ਫੜੀ ਹੈ ਤੂੰ ਤਾਂ ਕੀਰਤਨ ਕਰਦਾ ਹੈ ਪੋਥੀ ਦੇ ਪ੍ਰਚਾਰ ਕਰਦਾ ਹਾਂ ਅੱਜ ਛੋਟਾ ਕਿਉਂ ਪਕੜਿਆ ਸਾ ਹੱਥ ਤੇ ਮੇਰੇ ਮਹਿਬੂਬ ਹੱਸ ਕੇ ਕਹਿਣ ਲੱਗੇ ਵਰਦਨਿਆ ਸਮਾਂ ਇਦਾਂ ਦਾ ਆਊਗਾ ਜਦੋਂ ਦੁਨੀਆ ਪੋਥੀ ਤੋਂ ਸਮਝੇਗੀ ਨਹੀਂ ਪੋਥੀ ਪ੍ਰਚਾਰ ਕੋਈ ਨਹੀਂ ਕਰੇਗਾ ਪੋਥੀ ਦੀ ਬੇਅਦਬੀ ਹੋਵੇਗੀ ਜਿੱਥੇ ਪੋਥੀ ਦੀ ਬੇਅਦਬੀ ਹੋਵੇਗੀ ਉੱਥੇ ਡਾਂਗ ਫੇਰ ਨਹੀਂ ਪਵੇਗੀ ਆਖੋ ਸਤਨਾਮ ਬਾਪੂ ਦੱਸ ਗਿਆ ਉੱਥੇ ਜਾ ਕੇ ਮਹਾਰਾਜ ਸਾਹਿਬ ਨੇ ਮੱਖੀ 'ਚ ਲੱਤ ਵੀ ਖਾਧੀ ਪਰ ਜਿਹੜੇ ਲੋਕਾਂ ਨੇ ਲਤ ਮਾਰੀ ਸੀ ਤਿੰਨ ਸੱਸਿਆ ਗੁਰਮਤ ਦੇ ਸੱਸਾ ਸੁਣਨਾ ਤੁਸੀਂ ਸੁਣ ਰਹੇ ਹੋ ਤੁਹਾਡਾ ਧੰਨਵਾਦ ਹੈ ਦੂਸਰਾ ਸੱਸਾ ਸਮਝਣਾ ਤੇ ਤੀਜਾ ਸਮਾਜਣਾ ਤਿੰਨ ਸੱਸੇ ਤੁਸੀਂ ਅੱਜ ਧਾਰਨ ਕੀਤੇ ਸੁਣਿਆ ਆ ਵੀਰਾਂ ਦਾ ਧੰਨਵਾਦ ਅਸੀਂ 5 ਘੰਟੇ ਦਾ ਸਾਡਾ ਰਸਤਾ ਸੀ ਆਪ ਕੋ ਸਤਨਾ ਹੋ ਤੇ ਆਪ ਜੀ ਦੇ 30 ਮਿੰਟ ਵਾਸਤੇ ਦਰਸ਼ਨ ਹੋਏ ਬਹੁਤ ਪਿਆਰ ਸੀ ਇਹਨਾਂ ਦਾ ਅਸੀਂ ਕਦੀ ਆਏ ਨਹੀਂ ਇੱਧਰ ਤੇ ਕਹਿੰਦੇ ਭਾਈ ਸਾਹਿਬ ਮੈਂ ਕਿਹਾ ਤੁਹਾਡੇ ਨਾਂ ਨੂੰ ਨਹੀਂ ਅਸੀਂ ਉਸ ਨਾਂ ਨੂੰ ਆਉਣਾ ਜਿਸ ਮਹਾਂਪੁਰਖ ਨੇ ਆਪਣੇ ਪੁੱਤ ਤੇ ਆਪਣਾ ਕੁੰਬਾ ਸਾਰੇ ਗੁਰੂ ਗੋਬਿੰਦ ਸਿੰਘ ਲਈ ਕੁਰਬਾਨ ਕਰਤਾ ਗੁਰਮੁਖੋ ਸੱਚੀ ਮਨ ਪਰ ਜਾਂਦਾ ਉਹਨਾਂ ਰੂਹਾਂ ਦਾ ਇਤਿਹਾਸ ਵੇਖ ਕੇ ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਨਵਾਜਿਆ ਇੰਨਾ ਪਿਆਰ ਕਾਜੀ ਰੁਕਨਦੀਨ ਨੇ ਕੀਰਤਨ ਸੁਣਿਆ ਮਹਾਰਾਜ ਦਾ ਫੈਨ ਕਹਿ ਦੋ ਅੱਜ ਦੀ ਜਵਾਨ ਚ ਮਹਾਰੇ ਦਾ ਮਰੀਦ ਹੋ ਗਿਆ ਕਹਿੰਦਾ ਬਾਬਾ ਜਾਂ ਮੈਨੂੰ ਵੀ ਲੈ ਜਾ ਤੇ ਜਾਂ ਰਹਿ ਜਾ ਮਹਾਰਾਜ ਕਹਿੰਦੇ ਨਹੀਂ ਤੂੰ ਇੱਥੇ ਸੇਵਾ ਕਰ ਤੇਰੀ ਵੱਡੀ ਸੇਵਾ ਏ ਇਹ ਬੜਾ ਪਾਕ ਸਥਾਨ ਏ ਮੁਸਲਮਾਨਾਂ ਦਾ ਉਹਨੇ ਕਿਹਾ ਬਾਬਾ ਕੋਈ ਨਿਸ਼ਾਨੀ ਦੇ ਦੇ ਤੇ ਮੇਰੇ ਪਾਤਸ਼ਾਹ ਮਹਾਰੇ ਦੇ ਚਰਨਾਂ ਵੱਲ ਉਹਦਾ ਧਿਆਨ ਗਿਆ ਮਹਾਰੇ ਗੁਰੂ ਨਾਨਕ ਸਾਹਿਬ ਦੀ ਖੜਾ ਉਹਨੇ ਆਪਣੀ ਝੋਲੀ ਚ ਪਵਾਲੀ ਪੈਣੋ ਆਖੋ ਸਤਨਾਮ ਕਿੰਨੇ ਬਾਬਾ ਜੀ ਨਿਸ਼ਾਨੀ ਦਿਓ ਕੋਈ ਮਹਾਰਾਜ ਕਹਿੰਦੇ ਕੀ ਲੈਣਾ ਹੀ ਕਹਿੰਦੇ ਆਪਣੀ ਖਡਾਂ ਦੇ ਦਿਓ ਭਾਈ ਗੁਰਦਾਸ ਕਹਿੰਦੇ ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ ਮਹਾਰਾਜ ਸਾਹਿਬ ਦੀ ਖਡਾਂ ਉਹਨੇ ਝੋਲੀ ਪਵਾਈ ਸਮਾ ਪਾ ਕੇ ਮਹਾਰਾਜ ਇਧਰ ਅੱਗੇ ਵਧ ਗਏ ਤੇ ਕਾਜੀ ਰੁਕਨਦੀਨ ਸਿੱਖ ਇਤਿਹਾਸ ਵਿੱਚ ਪਹਿਲਾ ਸ਼ਹੀਦ ਹੈ ਗੱਜ ਕੇ ਆਪ ਕੋ ਸਤਨਾਮ ਜਿਹਨੂੰ ਸਜ਼ਾ ਕੀ ਦਿੱਤੀ ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਆਰ ਉਹਨੇ ਕੀਰਤਨ ਸੁਣਿਆ ਤੇ ਮਾਰੇ ਤੋਂ ਖੜਾਂ ਜਿਹੜੀ ਨਿਸ਼ਾਨੀ ਕਰਕੇ ਲੈ ਲਈ ਤੇ ਉਹਨੂੰ ਸ਼ਹੀਦ ਕੀਤਾ ਕਿੰਨਾ ਪਿਆਰ ਉਹਨਾਂ ਲੋਕਾਂ ਨੇ ਕੀਤਾ ਤੋਹਫਿਆਂ ਨਾਲ ਉਦੋਂ ਬਾਅਦ ਵਿੱਚ ਗੱਲ ਕਰੀਏ ਤੇ ਇਸ ਮਹਾਪੁਰਖ ਦੀ ਜਿਹਦੇ ਪੁੱਤਰੇ ਨੇੜੇ 2 ਘੰਟਿਆਂ ਦੀਆਂ ਕਥਾ ਲੜੀ ਵਾਰ ਮੈਂ ਤਿਆਰੀ ਕੀਤੀ ਸੀ ਪਰ ਇੱਥੇ ਸਮਾਂ ਆਪ ਜੀ ਨੂੰ ਪਤਾ ਸਾਰਿਆਂ ਦਾ ਸਤੇਸ ਗੱਤਰ ਸਾਹਿਬ ਦੇ ਪਿਆਰ ਵਾਲੇ ਉਹਨਾਂ ਦੀਆਂ ਮਜਬੂਰੀਆਂ ਨੇ ਸਭ ਦਾ ਖਿਆਲ ਰੱਖਣਾ ਪੈਂਦਾ ਏ ਇਸ ਕਰਕੇ ਪੀਰ ਜੀ ਨੇ ਆਪਣੇ ਪੁੱਤਰ ਦੇ ਕੇ ਆ ਗੱਲ ਕਹਿ ਕੇ ਸਮਾਪਤੀ ਜਦੋਂ ਸ਼ਾਮਾਂ ਦਾ ਵਕਤ ਹੋਇਆ ਜੰਗ ਜੋਬਣ ਤੋਂ ਜਿੱਤਿਆ ਮਾਰੇ ਨੇ ਨਾਮ ਦਿੱਤੇ ਬਰਕਤਾਂ ਨਹੀਂ ਬੋਲੇ ਪੀਰ ਜੀ ਜਦੋਂ ਸੂਰਜ ਡੁੱਬ ਗਿਆ ਰਾਤਰੀ ਟਕਾ ਹੋਇਆ ਤੇ ਜਿਸ ਕਮਰੇ 'ਚ ਮੇਰੇ ਮਾਹੀ ਨੇ ਆਰਾਮ ਕਰਨਾ ਹੈ ਉਸ ਕਮਰੇ ਦੇ ਬਾਹਰ ਚਲੇ ਗਿਆ ਆਖੋ ਸਤਨਾਮ ਦਰਵਾਜ਼ੇ ਤੇ ਖੜੇ ਸਿੱਖ ਨੇ ਆਖਿਆ ਬਾਬਾ ਕਿੱਧਰ ਆਉਣੇ ਹੋਏ ਕਹਿੰਦਾ ਕਲਗੀਧਰ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰੇ ਨੂੰ ਮਿਲਣੇ ਕਹਿੰਦੇ ਟਾਈਮ ਬੜਾ ਹੋ ਗਿਆ ਸਵੇਰੇ ਆਇਆ ਹੁਣ ਦਰਵਾਜ਼ਾ ਬੰਦ ਹੈ ਪਤਾ ਨਹੀਂ ਸਤਿਗੁਰੂ ਰਾਮ ਕਰਦੇ ਹੋਣੇ ਆ ਦਸਤਾਰਾ ਮਸਤਾਨਾ ਹੋਣਾ ਹੈ ਬਸਤਰ ਕਿਸ ਤਰ੍ਹਾਂ ਹੋਣੇ ਹੁਣ ਹੁਕਮ ਨਹੀਂ ਹੈਗਾ ਤੁਹਾਨੂੰ ਮਹਿਸੂਸ ਕਰਿਓ ਕੋਈ ਵੱਡਾ ਬੰਦਾ ਕਿਸੇ ਨੂੰ ਆਵਾਜ਼ ਮਾਰੇ ਤੇ ਖੁਸ਼ੀ ਚੜ੍ਹ ਜਾਂਦੀ ਆ ਵੱਡੇ ਵੱਡੇ ਬੰਦੇ ਆਉਂਦੇ ਕਿਸੇ ਨਾ ਫੋਟੋ ਹੀ ਲੈ ਜੇ ਨਾ ਤੇ ਕਈਆਂ ਨੂੰ ਦੋ ਦਿਨ ਨੀਂਦ ਨਹੀਂ ਆਉਂਦੀ ਮੇਰੀ ਫਲਾਣੇ ਦਾ ਫੋਟੋ ਲੱਥੀ ਆਖੋਏ ਤਾਂ ਮੇਰੇ ਸਤਿਗੁਰੂ ਨੂੰ ਪਿਆਰ ਬੂਏ ਚ ਕਹਿੰਦਾ ਇੱਕ ਵਾਰੀ ਮਿਲਾ ਦਿਓ ਪਹਿਰੇਦਾਰ ਕਹਿੰਦਾ ਨਹੀਂ ਹਨੇਰਾ ਬਹੁਤ ਸਵੇਰੇ ਆਈ ਹੁਣ ਦਰਵਾਜ਼ਾ ਬੰਦ ਹੈ ਤੇ ਅੰਦਰੋਂ ਆਵਾਜ਼ ਸੁਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਛਾ ਕਹਿੰਦੇ ਪੀਰ ਬਦੂ ਸਾ ਆ ਜਾ ਲੰਗਿਆ ਪਹਿਰੇਦਾਰ ਨੇ ਆਵਾਜ਼ ਸੁਣੀ ਲੈ ਕੇ ਆਇਆ ਕਹਿੰਦੇ ਪੀਰ ਜੀ ਕੀ ਹੋਇਆ ਕਹਿੰਦੇ ਦਾਤਾ ਜੀ ਤੁਹਾਡੇ ਨਾਲ ਕੋਈ ਦਿਲ ਦੀ ਗੱਲ ਕਰਨੀ ਮੈਂ ਤਾਂ ਆਇਆ ਵੀ ਰਾਤ ਡੇਗੀ ਆ ਹੁਣ ਮੈਂ ਆਪਣੇ ਦਿਲ ਦੀ ਗੱਲ ਕਰ ਸਕਦਾ ਜਿਹਨੇ ਸੰਗਤ ਵੜੀ ਹੁੰਦੀ ਹੈ ਤੁਹਾਡੇ ਕੋਲੇ ਮਾਰੇ ਦਰਵਾਜ਼ਾ ਬੰਦ ਸੀ ਤੇ ਮੈਂ ਮੁੜਨ ਲੱਗਾ ਸੀ ਕਲਗੀਧਰ ਪਾਤਸ਼ਾਹ ਵੇਖੋ ਆਪਾਂ ਕੀਵਰੀ ਬਾਹਰੋਂ ਸਿੱਖੀ ਦਾ ਵਿਖਾਵਾ ਕਰਦੇ ਕਰੇ ਕੇਸ ਖੁੱਲੇ ਹੋਣ ਕੱਪੜੇ ਲੱਥੇ ਹੋਣ ਦਵਾ-ਦਵ ਕੋਈ ਆਜੇ ਤੇ ਭੱਜ ਕੇ ਆਪਾਂ ਤਿਆਰ ਹੋਈਦਾ ਵੀ ਮੈਨੂੰ ਵੇਖੀ ਨਾ ਮਹਾਰਜ ਜਿੱਦਾਂ ਕਿਦਾਂ ਉਦਾਂ ਹੀ ਕੇਸ ਮਹਾਰਜ ਵਾਰ ਰਹੇ ਸੀ ਬਸਤਰ ਸੂਖਮ ਸੀ ਉਸੇ ਤਰ੍ਹਾਂ ਹੀ ਪੀਰ ਜੀ ਨੂੰ ਕਹਿੰਦੇ ਆ ਜਾ ਬਹਿ ਜਾਓ ਇੱਥੇ ਕਹਿੰਦੇ ਕਿਉਂ ਰੁਕੇ ਕਹਿੰਦੇ ਦਰਵਾਜ਼ਾ ਬੰਦ ਐ ਮਹਾਰਾਜ ਕਹਿੰਦੇ ਪੀਰ ਜੀ ਜਿਹੜੀ ਭੇਟਾ ਜ ਤੁਸੀਂ ਪੰਥ ਦੀ ਝੋਲੀ ਚ ਪਾਈ ਆ ਆਹ ਤੇ ਬਾਹਰ ਦਾ ਦਰਵਾਜ਼ਾ ਐ ਉਹ ਪੀਰ ਬਦੁਸ਼ਾਦ ਜਦੋਂ ਮਰ ਕੇ ਆ ਜਾਈਂ ਤੇਰੇ ਲਈ ਦਿਲ ਦੇ ਦਰਵਾਜ਼ੇ ਵੀ ਖੁੱਲ੍ਹੇ ਤੇ ਦਰਗਾਹ ਦੇ ਦਰਵਾਜ਼ੇ ਵੀ ਖੁੱਲ੍ਹੇ ਆ ਦੇਰੇ ਲਈ ਦਰਗਾ ਤਿੰਨ ਦੱਦੇ ਚੇਤੇ ਰੱਖਿਓ ਜੀ ਤਿੰਨ ਸੱਸੇ ਸੁਣਨਾ ਸਮਝਾਈ ਤੁਸੀਂ ਜਕਾਰਾ ਦਿੱਤਾ ਬੜਾ ਸ਼ੁਕਰਾਨਾ ਤੀਸਰਾ ਉਤੇ ਚਲਣਾ ਤਿੰਨ ਦੱਦੇ ਹੈ ਜਦੋਂ ਵੀ ਇਥੇ ਮੱਥਾ ਟੇਕਣਾ ਤੇ ਪਹਿਲਾ ਦੱਦਾ ਮੰਗਿਓ ਸਤਿਗੁਰੂ ਦੁਨਿਆਵੀ ਦਾਤਾਂ ਦਿਓ ਕੋਠੀ ਗੱਡੀ ਚੰਗਾ ਜੀਵਨ ਸਾਥੀ ਦੁੱਧ ਪੁੱਤ ਪੁੱਤਰੀ ਇਹ ਦੁਨਿਆਵੀ ਦਾਤਾਂ ਹੈ ਦੂਸਰਾ ਦੱਦਾ ਦਰਗਾਈ ਦਾਤ ਜਿਹੜੀਆਂ ਪੀਰ ਬੁੱਧੂ ਸ਼ਾਹ ਨੇ ਝੋਲੀ ਚ ਪਵਾਈਆਂ ਸਿੱਖੀ ਗੰਗਾ ਗੁਰੂ ਕੀ ਬਰਕਤ ਤੇ ਤੀਸਰਾ ਦੱਦਾ ਦੇ ਰੋਗਤਾ ਵੀ ਸਤਿਗੁਰੂ ਤੰਦਰੁਸਤੀ ਦੀ ਦਾਤ ਬਖਸ਼ਿਓ ਦੁਨੀਆ ਤੇ ਸੋਹਣਾ ਸਭ ਕੁਝ ਤਾਂ ਹੀ ਹੈ ਜੇ ਤੰਦਰੁਸਤੀ ਹੈ ਸੁਮਾਰੇ ਦੀ ਕਿਰਪਾ ਕਰਨ ਪੀਰ ਜੀ ਨੂੰ ਲਾਗੇ ਬਿਠਾਇਆ ਸੀਨੇ ਨਾਲ ਲਾਇਆ ਦੱਸ ਕਹਿੰਦੇ ਪਾਸ਼ਾ ਅੱਜ ਆਪਾਂ ਦੋਨੋਂ ਐ ਪਿਆਰ ਚ ਬੈਠੇ ਮੇਰੇ ਅੰਦਰੋਂ ਦਿਲ ਕਹਿੰਦਾ ਮੈਂ ਦਿਨੇ ਨਹੀਂ ਬੋਲਿਆ ਤੁਸੀਂ ਜਦੋਂ ਯੋਧਿਆਂ ਦਾ ਸਨਮਾਨ ਕੀਤਾ ਪੰਗਾਣੀ ਦਾ ਜੰਗ ਜਿੱਤਣ ਤੋਂ ਬਾਅਦ ਮੈਂ ਹੁਣ ਮੰਗਣਾ ਆਂ ਸਤਿਗੁਰੂ ਜੇ ਹੋ ਸਕਦਾ ਤੇ ਮੇਰੀ ਝੋਲੀ ਚ ਸਿੱਖੀ ਦੀ ਦਾਤ ਪਾ ਦੇ। ਸਿੱਖੀ ਬਿੰਦੂ ਮਾਰੇ ਨੇ ਕੇਸ ਵੀ ਦਿੱਤੇ ਕੰਗਾ ਵੀ ਦਿੱਤਾ ਬਰਕਤਾਂ ਵੀ ਦਿੱਤੀਆਂ ਬਖਸ਼ਾ ਜਿੰਨੇ ਤੁਹਾਡੇ ਚੀਜ਼ਾਂ ਨੂੰ ਸੰਭਾਲ ਕੇ ਬੈਠੇ ਉਹਨਾਂ ਨੂੰ ਨਮਸਕਾਰ ਹੈ ਤੇ ਜਿਹੜੇ ਵੀਰਾਂ ਕੋ ਨਹੀਂ ਜਰੂਰ ਸੰਭਾਲੀਏ ਐਸਾ ਸਤਿਗੁਰੂ ਜੀ ਮਿਲੇ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਗੁਰੂ ਰਾਮ ਪਿਆਰ ਕਰਿਓ ਤੇ ਇੰਨਾ ਕੁ ਪਿਆਰ ਕਰ ਲੋ ਵੀ ਸਿਰ ਦੇਣਾ ਪੈਣਾ ਆਖੋ ਸਤਨਾਮ ਇਹ ਗੱਲ ਲਿਖ ਲਓ ਅੱਜ ਲਿਖ ਲਿਓ 20 ਸਾਲਾਂ ਨੂੰ ਲਿਖ ਲਿਓ 3ਾਂ ਨੂੰ ਸੰਤ ਜੀ ਵੀ ਇਹੋ ਹੀ ਸ਼ਬਦ ਪੜ੍ਹਦੇ ਹੁੰਦੇ ਸੀ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਗੱਲ ਇੱਥੇ ਇੱਕ ਗੁੰਡੀ ਚੜੀ ਆ ਵੀ ਸਿਰ ਸਿੱਖੀ ਮੰਗਦੀ ਆ ਤੇ ਇਹੋ ਜਿਹਾ ਕੋਈ ਆਗੂ ਹੈ ਨਹੀਂ ਵੀ ਜਿਹੜਾ ਖੰਡਾ ਚੁੱਕ ਕੇ ਕਵੇ ਆਓ ਚੱਲ ਜੀ ਮੇਰੇ ਨਾਲ ਆ ਜਾਂ ਜਿੱਤਾਂਗੇ ਤੇ ਜਾਂ ਸ਼ਹੀਦ ਹੋਵਾਂਗੇ ਜਿਸ ਦਿਨ ਇਹ ਚੀਜ਼ ਹੋਈ ਉਹਦੋਂ ਤੁਹਾਨੂੰ ਕੁਝ ਮਿਲਣਾ ਉਹਨਾਂ ਚ ਰੀਤਾਂ ਤੁਰੇ ਫਿਰਨਾ ਕਦੀ ਐਨੂੰ ਚਲੇਗੀ ਔਣੂ ਚਲੇਗੀ ਉਧਰੋਂ ਦੋ ਪਈਆਂ ਇੱਧਰ ਆ ਗਈ ਜੀ ਦੀ ਸਰਕਾਰ ਹੈ ਉਧਰੋਂ ਸਰੂਪਾ ਲੈ ਲਿਆ ਆਪ ਕੋ ਸਤਨਾ ਆ ਕਈ ਬੰਦੇ ਮੈਂ ਵੇਖੇ ਸਾਈਕਲ ਦਾ ਸਟੈਂਡ ਹੁੰਦਾ ਉਹ ਵੀ ਨਹੀਂ ਹੈਗਾ ਉਹ ਜਿੱਧਰ ਨੂੰ ਰੁੱਕ ਵੰਦੇ ਉਧਰ ਨੂੰ ਮਾਰੇ ਸਾਹਿਬ ਕਹਿੰਦੇ ਨਹੀਂ ਸਗਲ ਦਵਾਰ ਕੋ गए तूहारो बाहे गए की लाज अस गोविंद असि अरदास करदियां गुरु गोविंद सिंह तेरे पुत्र नियां च खड़ोन गुरु गोविंद सिंह तेरे पुत्रानू 300 तीर बजे ਗੁਰੂ ਗੋਬਿੰਦ ਸਿੰਘ ਤੇਰੇ ਪੁੱਤਾਂ ਦੀਆਂ ਸਾਰ ਰਗਾ ਕਟੀਆਂ ਜਾਣ ਸਾਡੇ ਵਾਲੇ ਤੇ ਇਟਲੀ ਜਰਮਨ ਅਮਰੀਕਾ ਕੈਨੇਡਾ ਪੱਕੇ ਹੋਣ ਖੋਇ ਗਏ। ਇਹੀ ਹੈ ਨਾ ਮੈਂ ਵੀ ਵਿਚਿਆ ਆਪਾਂ ਸੁਖ ਲਭਦੇ ਫਿਰਦੇ ਆ ਇਹ ਤੇ ਦੁੱਖ ਦੇਣਾ ਹੀ ਹੈ। ਕੁਝ ਪਾਣੇ ਲਈ ਕੁਝ ਖੋਣਾ ਪੜਦਾ ਹੈ। ਇਸ ਕਰਕੇ ਆਪਾਂ ਦੁਨਿਆਵੀ ਦਾ ਤੈਂਚ ਹੀ ਰਹਿ ਗਏ ساری ਜ਼ਿੰਦਗੀ। ਦੂਜਾ ਦਰਗਾਹੀ ਦਾ ਤਾਂ ਵੀ ਮੰਗਿਆ ਕਰੋ ਮਹਾਰਾਜ ਦੀ ਸਿੱਖੀ ਮੰਗੋ। ਤੇ ਮਹਾਰਾਜ ਨੂੰ ਬੇਨਤੀ ਕਰੋ ਪਾਛਾ ਜੇ ਮੇਰੀ ਕੌਮ ਦਾ ਕਰ ਬੰਦਾ ਏ ਜੇ ਮੇਰਾ ਸਿਰ ਚਾਹੀਦਾ ਤੇ ਲੈ ਲੋ ਕੁਰਬਾਨ ਫਿਰ ਗੱਲ ਬੰਨੀ ਨਹੀਂ ਤੇ ਗੱਲੀ ਜੋਗ ਨਾ ਸਟੇਜ ਚੱਲੀ ਜਾਣੀ ਇੱਧਰ ਦੀ ਸੁਣ ਕੇ ਇੱਧਰ ਦੀ ਕੱਢੀ ਜਾਣਾ ਫਿਰ ਟੋਟਲ ਸਾਬ ਕਰ ਲੈਣਾ ਕਿੰਨੇ ਬਚੇ ਕਿੰਨਾ ਖਰਚਾ ਆਇਆ ਆਖੋ ਸਤਨਾਵਾਂ ਕੀ ਕੁਝ ਖਟਿਆ ਕੀ ਗਵਾਇਆ ਭਾਈ ਜਰੂਰ ਆਪਣੇ ਘਰ ਤੋਂ ਸ਼ੁਰੂ ਕਰੋ ਆ ਧੰਨ ਨੇ ਮਾਮਾ ਜਿਨ੍ਹਾਂ ਦੇ ਬੱਚਿਆਂ ਦੇ ਸਤਾਰ ਦਿਮਾਲੇ ਬੱਦੇ ਕੋਟ ਕੋਟ ਪ੍ਰਣਾਮ ਜੀ ਮੇਰੀਆਂ ਭੁੱਲਾਂ ਕਰਿਓ ਵਾਹ ਤੇ ਅਰਦਾਸ ਕਰਿਓ ਸਾਡੀ ਬੜੀ ਭਾਵਨਾ ਨਾਲ ਉਸ ਮਹਾਂਪੁਰਖ ਦੀ ਇਸ ਧਰਤੀ ਤੇ ਪਹਿਲੀ ਵਾਰ ਦਰਸ਼ਨ ਕੀਤੇ ਜਰੂਰ ਕਿਉਂ ਰੂਹ ਨੂੰ ਜਰੂਰ ਮਿਲਿਏ ਜੀ ਦੇ ਕਰਜ਼ਦਾਰ ਆਪਾਂ ساری ਜ਼ਿੰਦਗੀ ਕਈ ਵਾਰ ਵੀ ਸ਼ੁਕਰਾਨਾ ਕਰੀਏ ਤੇ ਕਰਜਾ ਨਹੀਂ ਦੇ ਸਕਦੇ ਪੀਰ ਬੰਦੂ ਸ਼ਾਦਾ ਅੱਜ ਉਹ ਦਰਗਾਹ 'ਚ ਬੈਠੇ ਸਭ ਕੁਝ ਵੇਖਣਦੇ ਕੌਣ ਭਾਂਡੇ ਮਾਜ ਰਿਹਾ ਕੌਣ ਪ੍ਰਸ਼ਾਦਾ ਵਰਤਾ ਰਿਹਾ ਕਿੰਨੇ ਚੌਂਕੜਾ ਮਾਰਿਆ ਉਹ ਸਭ ਕੁਝ ਵੇਖਦੇ ਆ ਹਾਜ਼ਰੀ ਲੱਗੀ ਕਹਿ ਦਿਓ ਨਾਨਕ ਨਾਮ ਤੇਰੇ ਬਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ